ਬਾਲੀਵੁੱਡ ਸਟਾਰ akshay kumar ਨੇ ਆਪਣੀ 2019 ਦੀ ਇਤਿਹਾਸਿਕ ਪੀਰੀਅਡ ਡਰਾਮਾ ਫਿਲਮ kesari ਦੇ ਸੀਕਵਲ ਦੀ ਅਧਿਕਾਰਿਤ ਤੌਰ ਤੇ ਪੁਸ਼ਟੀ ਕਰ ਦਿੱਤੀ ਹੈ। ਇਸ ਦੇ ਨਾਲ ਹੀ ਫਿਲਮ ਦਾ ਟੀਜ਼ਰ ਅਤੇ ਰਿਲੀਜ਼ਿੰਗ ਡੇਟ ਵੀ ਸਾਹਮਣੇ ਆ ਗਈ ਹੈ। ਇਸ ਦੇ ਲਈ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦਾ ਸਹਾਰਾ ਲਿਆ ਹੈ। 22 ਮਾਰਚ ਨੂੰ akshay kumar ਨੇ ਆਪਣੇ ਅਧਿਕਾਰਿਤ ਐਕਸ, ਪਹਿਲਾਂ ਟਵਿੱਟਰ ਹੈਂਡਲ ਤੇ kesari 2 ਬਾਰੇ ਅਪਡੇਟ ਸਾਂਝੀ ਕੀਤੀ। akshay kumar ਨੇ kesari 2 ਦੀ ਇੱਕ ਕਲਿੱਪ ਪੋਸਟ ਕੀਤੀ। ਕਲਿੱਪ ਦੇ ਵਿੱਚ ਕੰਧ ਤੇ ਲਿਖਿਆ ਸੀ, "ਹਿੰਮਤ ਨਾਲ ਭਰਿਆ ਇਨਕਲਾਬ, kesari ਅਧਿਆਇ 2।" ਕਲਿੱਪ ਦੇ ਵਿੱਚ ਫਿਲਮ ਦੇ ਟੀਜ਼ਰ ਦੀ ਤਰੀਕ ਦੀ ਇੱਕ ਝਲਕ ਦਿਖਾਈ ਗਈ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ kesari 2 ਦਾ ਟੀਜ਼ਰ 24 ਮਾਰਚ ਨੂੰ ਰਿਲੀਜ਼ ਹੋਵੇਗਾ। ਕਲਿੱਪ ਸ਼ੇਅਰ ਕਰਦੇ ਹੋਏ ਅਕਸ਼ੇ ਨੇ ਲਿਖਿਆ ਕਿ ਕੁਝ ਲੜਾਈਆਂ ਹਥਿਆਰਾਂ ਨਾਲ ਨਹੀਂ ਲੜੀਆਂ ਜਾਂਦੀਆਂ। kesari chapter 2 ਦਾ ਟੀਜ਼ਰ 24 ਮਾਰਚ ਨੂੰ ਰਿਲੀਜ਼ ਹੋਵੇਗਾ। ਉਸਨੇ ਪੁਸ਼ਟੀ ਕੀਤੀ ਹੈ ਕਿ ਫਿਲਮ 18 ਅਪ੍ਰੈਲ 2025 ਨੂੰ ਦੁਨੀਆ ਭਰ ਦੇ ਵਿੱਚ ਰਿਲੀਜ਼ ਹੋਵੇਗੀ। ਕਲਿੱਪ ਤੋਂ ਲੱਗਦਾ ਹੈ ਕਿ kesari 2 ਜਲਿਆਂਵਾਲਾ ਬਾਗ ਸਾਕੇ ਦੀ ਅਣਕਹੀ ਕਹਾਣੀ ਤੇ ਆਧਾਰਿਤ ਹੋਵੇਗੀ। ਜੇਕਰ ਮੀਡੀਆ ਰਿਪੋਰਟਾਂ ਦੀ ਮੰਨੀਏ ਤਾਂ ਸੀਕਵਲ ਸੀ ਸ਼ੰਕਰ ਨਾਇਰ ਦੀ 1919 ਦੇ ਕਤਲੇਆਮ ਦੇ ਪਿੱਛੇ ਦੀ ਸੱਚਾਈ ਦਾ ਪਰਦਾਫਾਸ਼ ਕਰਨ ਦੀ ਲੜਾਈ ਨੂੰ ਦਿਖਾ ਸਕਦਾ ਹੈ। kesari 2 'ਚ akshay kumar ਤੋਂ ਇਲਾਵਾ ਬਾਲੀਵੁੱਡ ਅਦਾਕਾਰ kesari 2 ਦੇ ਵਿੱਚ akshay kumar ਤੋਂ ਇਲਾਵਾ ਬਾਲੀਵੁੱਡ ਅਦਾਕਾਰ ਆਰ ਮਾਧਵਨ ਅਤੇ ਅਨੰਨਿਆ ਪਾਂਡੇ ਮੁੱਖ ਭੂਮਿਕਾ ਨਿਭਾਉਣਗੇ। kesari ਨੇ ਸ਼ੁੱਕਰਵਾਰ ਯਾਨੀ 21 ਮਾਰਚ 2025 ਨੂੰ ਆਪਣੀ ਰਿਲੀਜ਼ ਦੇ 6 ਸਾਲ ਪੂਰੇ ਕਰ ਲਏ ਨੇ। ਬਾਲੀਵੁੱਡ ਸਟਾਰ akshay kumar ਨੇ ਆਪਣੀ 2019 ਦੀ ਇਤਿਹਾਸਿਕ ਪੀਰੀਅਡ ਡਰਾਮਾ ਫਿਲਮ kesari ਦੇ ਸੀਕਵਲ ਦੀ ਅਧਿਕਾਰਿਤ ਤੌਰ ਤੇ ਪੁਸ਼ਟੀ ਕਰ ਦਿੱਤੀ ਹੈ। ਇਸ ਦੇ ਨਾਲ ਹੀ ਫਿਲਮ ਦਾ ਟੀਜ਼ਰ ਅਤੇ ਰਿਲੀਜ਼ਿੰਗ ਡੇਟ ਵੀ ਸਾਹਮਣੇ ਆ ਗਈ ਹੈ। ਇਸ ਦੇ ਲਈ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦਾ ਸਹਾਰਾ ਲਿਆ ਹੈ। 22 ਮਾਰਚ ਨੂੰ akshay kumar ਨੇ ਆਪਣੇ ਅਧਿਕਾਰਿਤ ਐਕਸ, ਪਹਿਲਾਂ ਟਵਿੱਟਰ ਹੈਂਡਲ ਤੇ kesari 2 ਬਾਰੇ ਅਪਡੇਟ ਸਾਂਝੀ ਕੀਤੀ। akshay kumar ਨੇ kesari 2 ਦੀ ਇੱਕ ਕਲਿੱਪ ਪੋਸਟ ਕੀਤੀ। ਕਲਿੱਪ ਦੇ ਵਿੱਚ ਕੰਧ ਤੇ ਲਿਖਿਆ ਸੀ, "ਹਿੰਮਤ ਨਾਲ ਭਰਿਆ ਇਨਕਲਾਬ, kesari ਅਧਿਆਇ 2।" ਕਲਿੱਪ ਦੇ ਵਿੱਚ ਫਿਲਮ ਦੇ ਟੀਜ਼ਰ ਦੀ ਤਰੀਕ ਦੀ ਇੱਕ ਝਲਕ ਦਿਖਾਈ ਗਈ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ kesari 2 ਦਾ ਟੀਜ਼ਰ 24 ਮਾਰਚ ਨੂੰ ਰਿਲੀਜ਼ ਹੋਵੇਗਾ। ਕਲਿੱਪ ਸ਼ੇਅਰ ਕਰਦੇ ਹੋਏ ਅਕਸ਼ੇ ਨੇ ਲਿਖਿਆ ਕਿ ਕੁਝ ਲੜਾਈਆਂ ਹਥਿਆਰਾਂ ਨਾਲ ਨਹੀਂ ਲੜੀਆਂ ਜਾਂਦੀਆਂ। kesari chapter 2 ਦਾ ਟੀਜ਼ਰ 24 ਮਾਰਚ ਨੂੰ ਰਿਲੀਜ਼ ਹੋਵੇਗਾ। ਉਸਨੇ ਪੁਸ਼ਟੀ ਕੀਤੀ ਹੈ ਕਿ ਫਿਲਮ 18 ਅਪ੍ਰੈਲ 2025 ਨੂੰ ਦੁਨੀਆ ਭਰ ਦੇ ਵਿੱਚ ਰਿਲੀਜ਼ ਹੋਵੇਗੀ। ਕਲਿੱਪ ਤੋਂ ਲੱਗਦਾ ਹੈ ਕਿ kesari 2 ਜਲਿਆਂਵਾਲਾ ਬਾਗ ਸਾਕੇ ਦੀ ਅਣਕਹੀ ਕਹਾਣੀ ਤੇ ਆਧਾਰਿਤ ਹੋਵੇਗੀ। ਜੇਕਰ ਮੀਡੀਆ ਰਿਪੋਰਟਾਂ ਦੀ ਮੰਨੀਏ ਤਾਂ ਸੀਕਵਲ ਸੀ ਸ਼ੰਕਰ ਨਾਇਰ ਦੀ 1919 ਦੇ ਕਤਲੇਆਮ ਦੇ ਪਿੱਛੇ ਦੀ ਸੱਚਾਈ ਦਾ ਪਰਦਾਫਾਸ਼ ਕਰਨ ਦੀ ਲੜਾਈ ਨੂੰ ਦਿਖਾ ਸਕਦਾ ਹੈ। kesari 2 'ਚ akshay kumar ਤੋਂ ਇਲਾਵਾ ਬਾਲੀਵੁੱਡ ਅਦਾਕਾਰ kesari 2 ਦੇ ਵਿੱਚ akshay kumar ਤੋਂ ਇਲਾਵਾ ਬਾਲੀਵੁੱਡ ਅਦਾਕਾਰ ਆਰ ਮਾਧਵਨ ਅਤੇ ਅਨੰਨਿਆ ਪਾਂਡੇ ਮੁੱਖ ਭੂਮਿਕਾ ਨਿਭਾਉਣਗੇ। kesari ਨੇ ਸ਼ੁੱਕਰਵਾਰ ਯਾਨੀ 21 ਮਾਰਚ 2025 ਨੂੰ ਆਪਣੀ ਰਿਲੀਜ਼ ਦੇ 6 ਸਾਲ ਪੂਰੇ ਕਰ ਲਏ ਨੇ।